ਬਾਬਾ ਜੀ ਦਾ ਸੁਬਹ ਸੁਬਹ ਨਾਮ ਲੈ ਕੇ ਧਿਆ ਕੇ ਤੁਰ ਪਏ ਆਪਾਂ ਕੰਮ ਤੇ। ਤੇ ਬਾਕੀ ਐਡੀ ਰੱਖ ਦੀ ਵੀਰ ਬਣ ਕੇ ਉੱਥੇ ਐ ਫਿਰ ਮੁੰਡਾ ਚੱਕ ਲਊਗਾ। ਓਕੇ, ਕੀ ਹਾਲ ਚਾਲ ਹੈ ਦੋਸਤੋ? ਗੁੱਡ ਮਾਰਨਿੰਗ ਦੋਸਤੋ, ਗੁੱਡ ਮਾਰਨਿੰਗ। ਰੂਮ 'ਚ ਆਪਾਂ ਤਾਂ ਨਹੀਂ ਬਣਾਇਆ ਅੱਜ ਬਲੌਗ ਕਿਉਂਕਿ ਰੂਮ 'ਚ ਸਾਰੇ ਸੁੱਤੇ ਪਏ ਸੀ। ਮੈਂ ਕਿਹਾ ਫਿਰ ਆ ਬਾਹਰ ਆ ਕੇ ਬਣਾ ਲਾਂਗੇ। ਸ਼ੁਰੂਆਤ ਅੱਜ ਬਲੌਗ ਦੀ ਬਾਹਰ ਆ ਕੇ ਕਰਾਂਗੇ। ਤੇ ਆਪਣੀ ਉਹ ਖੜੀ ਆ ਗੱਡੀ, ਕਾਰ, ਤੇ ਪਾਰਕਿੰਗ ਚੋਂ ਕਾਰ ਚੱਕਾਂਗੇ।
ਸਵੇਰ ਦਾ ਮਾਹੌਲ ਆ।
ਤੇ ਬਾਕੀ ਤੁਸੀਂ ਮਾਹੌਲ ਦੇਖੋ, ਮਾਹੌਲ ਇੱਕ ਨੰਬਰ ਆ। ਅੱਜ ਅਸੀਂ ਜਾਣਾ DIP, Dubai investment park.
Load ਕਰਨਾ ਜਾਂ ਕੀਤਾ ਹੋਇਆ?
ਲੋਡ ਕਰਿਆ ਹੋਇਆ, ਜਾ ਕੇ ਬਸ ਸੈਲਫ ਮਾਰਨੀ ਹੈ ਤੇ ਜੱਟਾਂ ਨੇ ਟਰੈਕ ਤੇ ਗੱਡੀ ਪਾ ਲੈਣੀ ਹੈ। ਹੋਰ ਵੀ
ਠੀਕ ਹੋਰ ਜੀ?
ਠੀਕ ਹੈ। ਬਣਾ ਇਹਦੀ ਵੀ ਵੀਡੀਓ ਮੁੰਡੇ ਦੀ ਹੈ।
ਵਾਹ, ਵਧੀਆ ਜੀ, ਵਧੀਆ।
ਲੈ ਘੁਮਾ ਦੇ ਇਹਨੂੰ, ਭਜਾ ਦੇ ਬੜਾ। ਇਹ ਆ ਖੈਬਰ ਦਰਬਾਰ ਰੈਸਟੋਰੈਂਟ ਦਾ ਕਹਿੰਦਾ ਤੂੰ ਕੰਮ ਕਰਨ ਵਾਲਾ।
ਠੀਕ।
ਆ ਗਈ ਆਪਣੀ ਗੱਡੀ, ਗੱਡੀ ਆਪਾਂ ਹੁਣ ਚੱਕਣ ਲੱਗੇ ਆ ਜੀ। ਗੱਡੀ ਆਪਾਂ ਬਾਬਿਆਂ ਦਾ ਨਾਂ ਲੈ ਕੇ ਸੈਲਫ ਮਾਰ ਦਿੱਤੀ ਏ ਤੇ ਆਪਾਂ ਕਰ ਦਿੱਤੀ ਏ ਰਿਵਰਸ ਗੇਅਰ 'ਚ, ਤੇ ਗੱਡੀ ਹੁਣ ਹੋ ਰਹੀ ਆ ਆਪਣੀ ਰਿਵਰਸ। ਪਾਰਕਿੰਗ ਵੀ ਰਾਤ ਮੁਸ਼ਕਲ ਨਾਲ ਹੀ ਮਿਲੀ ਏ ਬਾਬੇ, ਪਾਰਕਿੰਗ ਕਰਮਾਂ ਨਾਲ ਹੀ ਲੱਭੀ ਏ ਰਾਤ ਇੱਥੇ, ਨਹੀਂ ਪਾਰਕਿੰਗ ਲੱਭਦੀ ਨਹੀਂ ਇੱਥੇ। ਏਸੀ ਦਾ ਬਟਨ ਆਪਾਂ ਕਰ ਦਿੱਤਾ ਫੁੱਲ, ਦੇਖੋ ਫਿਰ ਕਿੱਦਾਂ ਹੈ। ਸੀਸਾ ਸਾਫ਼ ਨਹੀਂ ਹੈਗਾ, ਚੱਲ ਕੋਈ ਨਾ, ਜਿੱਦਾਂ ਦਾ ਹੈਗਾ ਬਣਾ ਦੇ ਬਸ। ਅੱਜ ਬਲੌਗ ਅੱਜ ਆਪਾਂ ਲੇਟ ਵੀ ਹੋ ਗਏ ਤੇ ਬਲੌਗ ਵੀ ਬਣਾਉਣਾ, ਕੰਮ ਸਾਰੇ ਇੱਕੋ ਸਾਰ ਕਰਨੇ ਆ ਤੇ ਆਪਾਂ ਫਿਰ ਥੋੜੇ ਬਹੁਤੇ ਲੇਟ ਹੋ ਗਏ। ਚੱਲ ਕੋਈ ਨਾ, ਮਿਲਦੇ ਆ ਫਿਰ। ਦਿਖਾ ਫਿਰ ਵਿਊ ਜਿਹਾ ਮੁੰਡਿਆ। ਵਿਊ ਤਾਂ ਵੈਸੇ ਕੀ ਦੇਖਣਾ, ਸੀਸਾ ਜ਼ਿਆਦਾ ਹੀ ਖਰਾਬ ਏ।
ਹੂੰ।
ਪਾਣੀ ਦੀ ਬੋਤਲ ਲੈ ਕੇ ਆਪਾਂ ਮਾਰ ਲੈਣੀ ਯਾਰ, ਵੈਪਰਾਂ 'ਚ ਪਾਣੀ ਵੀ ਨਹੀਂ ਹੈਗਾ।
ਚਲੋ।
ਸੀਟ ਬੈਲਟ ਦਾ ਅਲਾਰਮ ਸਾਈਨ ਦੇ ਰਹੀ ਹੈ ਵਾਰ-ਵਾਰ, ਕਹਿੰਦੀ ਸੀਟ ਬੈਲਟ ਲਾਓ ਜੀ। ਜੱਟਾਂ ਨੇ ਲਾ ਲਈ ਹੈ ਸੀਟ ਬੈਲਟ ਤੇ ਉਹ ਵੀ ਚੁੱਪ ਹੋ ਗਈ ਅੱਗੇ। ਚੁੱਪ ਨਾ ਹੋਵੇ, ਕਰਾਉਣਾ ਤਾਂ ਫਿਰ ਸਾਨੂੰ ਆਉਂਦਾ।
ਉਹੀ ਥੋੜੀ ਸੁੱਖਾ ਕਹਿੰਦੇ ਆ।
ਹਾਂ,
ਮੈਂ ਕਿਹਾ ਉਹੀ ਥੋੜੀ ਸੁੱਖਾ ਕਹਿੰਦੇ ਆ।
ਇੱਧਰ ਅਗਲੇ ਹਾਰਨ ਵੀ ਮਾਰਦੇ ਆ ਭਾਈ, ਜਦੋਂ ਗਲਤ ਟਰੈਕ ਨੱਪੀਦਾ ਹੈ ਨਾਲ ਹੀ ਦੱਬ ਦਿੰਦੇ ਆ। ਆ ਗਿਆ ਬੱਸ ਸਟੈਂਡ, ਸ਼ਾਰਜਾ ਬੱਸ ਸਟੈਂਡ, ਤੇ ਉਹ ਆ ਗਿਆ ਆਪਣਾ ਕਹਿੰਦੇ ਆ ਜਿਹਨੇ ਆਪਾਂ ਨੂੰ ਰੋਜੀ ਰੋਟੀ ਪਾਇਆ ਉਸ ਦੇਸ਼ ਦਾ ਕੀ ਆ?
ਫਲੈਗ।
ਫਲੈਗ। ਸਹੀ ਹੈ, ਉਹ ਆ ਗਿਆ ਮਿੱਤਰੋ। ਤੇ ਆ ਬੱਸ ਦਿਖਾ ਕੇ ਦੇਖੋ, ਇੱਕ ਆਪਣੀਆਂ ਬੱਸਾਂ ਨੇ ਤੇ ਇੱਕ ਇੱਥੇ ਦੀਆਂ ਬੱਸਾਂ ਨੇ, ਜ਼ਮੀਨ ਅਸਮਾਨ ਦਾ ਫਰਕ ਹੈ। ਚਲੋ ਫੇਰ ਵੀ ਉਹ ਵੀ ਦੇਸ਼ ਆਪਣਾ, ਆਪਾਂ ਨੂੰ ਨਿੰਦਣਾ ਨਹੀਂ ਚਾਹੀਦਾ, ਸਾਰੇ ਦੇਸ਼ ਆਪਣੇ ਹੀ ਨੇ।
ਸ਼ੀਸ਼ੇ ਵਾਲੇ ਗੰਦੇ ਕਰੇ ਹੋਏ ਗੱਡੀਆਂ ਦੇ ਨਾ।
ਸ਼ੀਸ਼ੇ ਯਾਰ ਲੇਟ ਹੋ ਗਏ, ਨਹੀਂ ਤਾਂ ਆਪਾਂ ਕੱਪੜਾ ਮਾਰ ਕੇ ਤੁਰਨਾ ਸੀ। ਆਹ ਗੋਲਡ ਮਾਰਕੀਟ ਆ ਗਈ, ਇੱਥੇ ਇਕੱਲਾ ਗੋਲਡ ਦਾ ਹੀ ਵਪਾਰ ਹੈ, ਇੱਥੇ ਗੋਲਡ ਹੀ ਗੋਲਡ ਹੈ। ਜੇ ਕਿਸੇ ਵੀਰ ਨੇ ਲੈਣਾ ਹੋਵੇ ਇੱਥੋਂ ਸਸਤਾ ਮਿਲ ਜਾਂਦਾ ਹੈ। ਲੈ ਸਕਦਾ ਆ ਕੇ।
ਕਿਹੜੀ ਆ? Left hand side, right hand side ਜਿਹੜੀ?
ਹਾਂ, ਰਾਈਟ ਹੈਂਡ ਸਾਈਡ ਆ ਜਿਹੜੀ, ਇੱਥੋਂ ਉਹ ਹੈਗੇ। ਤੇ ਆ ਮਸਜਿਦ ਆ ਗਈ, ਮਸਜਿਦ ਦੇ ਕਰਾ ਦੇ ਦਰਸ਼ਨ ਵੀ। ਇਹ ਵੀ ਇੱਕ ਗੁਰੂ ਘਰ ਵਾਂਗ ਹੀ ਹੈ ਆਪਣੇ ਲਈ ਤਾਂ, ਸਹੀ ਹੈ। ਇਹਦੇ ਦਰਸ਼ਨ ਕਰ ਲਏ। ਇੱਥੇ ਨਾ ਜਿਵੇਂ ਸਵੇਰੇ ਸਵੇਰੇ ਮਸਜਿਦ 'ਚ ਬਾਬਾ ਨਾ ਬੋਲਦਾ ਪੜ੍ਹਦਾ ਮਤਲਬ, ਤੇ ਉੱਦਾਂ ਐਂ ਫੀਲ ਆਉਂਦਾ ਵੀ ਜਿਵੇਂ ਆਪਣੇ ਗੁਰੂ ਘਰ 'ਚ ਨਾ ਬਾਬਾ ਪਾਠ ਕਰਦਾ ਹੁੰਦਾ।
ਹੈ ਤਾਂ ਸਾਰੇ ਇੱਕੋ ਆ।
ਹਾਂ, ਕਈ ਵਾਰੀ ਇਦਾਂ ਹੀ ਲੱਗਦਾ ਨਾ, ਜਦੋਂ ਵੀ ਬਾਜ ਪੈਂਦੀ ਹੈ ਕੰਨਾਂ 'ਚ, ਪਿੰਡ ਵਾਲੀ ਫੀਲਿੰਗ ਜਿਹੀ ਆਉਂਦੀ ਹੈ ਵੀ ਲੈ ਵੀ ਬਾਬਾ ਜੀ ਲੱਗ ਗਏ ਨੇ। ਤੇ ਫਿਰ ਆਪਣੀ ਅੱਖ ਖੁੱਲ੍ਹ ਜਾਂਦੀ ਹੈ, ਫਿਰ ਆਪਾਂ ਵੀ ਮਾੜਾ ਕੁ ਰੱਬ ਨੂੰ ਧਿਆ ਲੈਂਦੇ ਆ। ਬਾਹਲਾ ਧਿਆਉਣ ਵਾਲੇ ਵੀ ਨਹੀਂ ਹੈਗੇ, ਲੇਕਿਨ ਧਿਆਉਣਾ ਜ਼ਰੂਰੀ ਹੈ ਭਾਈ ਪਰਮਾਤਮਾ ਨੂੰ। ਪਰਮਾਤਮਾ ਤੋਂ ਬਿਨਾਂ ਹੈ ਵੀ ਕੁਝ ਨਹੀਂ। ਬਾਕੀ ਉਹਦੇ ਦਿੱਤੇ ਸਾਹ ਨੇ ਜਿਹੜੇ ਆਪਾਂ ਚੱਲੇ ਫਿਰਦੇ ਆ, ਤੁਰੇ ਫਿਰਦੇ ਆ। ਆ ਗਈ ਬੈਂਕ ਸਟਰੀਟ, ਇੱਥੇ ਸਾਰੀਆਂ ਬੈਂਕਾਂ ਹੀ ਲੱਭਣਗੀਆਂ ਆਪਾਂ ਨੂੰ। ਇਹ ਆ ਸ਼ਾਰਜਾ। ਲੈ ਸਵੇਰੇ ਸਵੇਰੇ ਟ੍ਰੈਫਿਕ ਵੀ ਸ਼ੁਰੂ ਹੋ ਗਈ ਆ। ਸਵੇਰੇ ਸਵੇਰੇ ਦੇਖ ਲਾ, ਇੱਥੇ ਸਵੇਰੇ ਬਹੁਤ ਟ੍ਰੈਫਿਕ ਹੁੰਦੀ ਹੈ ਬਾਬੇ, ਸਾਰੇ ਰੋਡਾਂ ਤੇ ਉਰੇ, ਦੁਬਈ ਦੇ ਵਿੱਚ ਵੀ, ਸ਼ਾਰਜੇ ਵਿੱਚ ਵੀ, ਹਨਾ, ਬਹੁਤ ਟ੍ਰੈਫਿਕ ਹੈ ਯਾਰ। ਆਪਾਂ ਤੁਰ ਪਏ ਆ, ਪਰ ਹੋ ਗਏ ਆਪਾਂ ਲੇਟ ਹੀ ਆ। ਚੱਲ ਕੋਈ ਨਾ, ਬਾਬਾ ਸੁੱਖ ਰੱਖੇ। ਜਦੋਂ ਜਾਣਾ ਫਿਰ ਕੀ ਲੇਟ ਕੀ ਪਹਿਲਾਂ ਨਾ।
ਪਹੁੰਚ ਜਾਂਗੇ, ਟਾਈਮ ਸਿਰ ਪਹੁੰਚ ਜਾ।
ਉਹ ਡਿਲੀਵਰੀ ਦਾ ਨਹੀਂ ਕੋਈ ਚੱਕਰ, ਡਿਲੀਵਰੀ ਤਾਂ 10 ਘੰਟਾ ਲੇਟ ਹੋ ਜੂ, ਕੋਈ ਚੱਕਰ ਨਹੀਂ।
ਨੋ ਐਂਟਰੀ ਦਾ ਚੱਕਰ ਆ।
ਗੱਲ ਨੋ ਐਂਟਰੀ ਰੋਡ ਦੀ ਚੱਕਰ ਆ। ਸ਼ਾਰਜੇ ਦਾ ਰੋਡ 5:30 ਬੰਦ ਹੋ ਜਾਣਾ।
ਅੱਛਾ ਅੱਛਾ।
ਦੁਬਈ ਦਾ 6:30 ਬੰਦ ਹੋਣਾ। ਸ਼ਾਰਜੇ ਦਾ ਹੀ ਔਖਾ, ਦੁਬਈ ਦਾ 6:30 ਤੱਕ ਪਈ ਆ ਆਪਣੇ ਕੋਲੇ, ਇੱਕ ਘੰਟਾ ਪਿਆ ਦੁਬਈ ਦਾ ਤਾਂ। ਗੱਡੀ ਕੋਲੇ ਪਹੁੰਚਦੇ ਨੂੰ ਆਪਾਂ ਨੂੰ 5:30 ਹੋ ਜਾਣੇ ਆ। ਗੱਡੀ ਕਿੱਥੇ ਖੜੀ ਆ? ਸ਼ਾਰਜੇ।
ਨਿਕਲ ਜਾਂਗੇ ਫਿਰ।
ਨਿਕਲ ਜਾਂਗੇ, ਬਾਬਾ ਆਪਣੇ ਨਾਲ ਹੈ, ਫਿਰ ਆਪਾਂ ਨੂੰ ਕਾਹਦੀ ਟੈਨਸ਼ਨ ਹੈ।
ਗੇਅਰ ਮਾਰੇ ਬਾਬੇ ਦਾ ਨਾਂ ਲੈ ਕੇ ਕੰਮ ਖਿੱਚ ਦੇਣਾ ਆਪਾਂ ਬਾਬੇ। ਏਅਰਪੋਰਟ ਹੁੰਦਾ ਸੀ ਉਰੇ ਆਹ ਜਗ੍ਹਾ ਤੇ, ਆਹ ਏਅਰਪੋਰਟ ਦੇ ਟਰੈਕ ਨੇ ਜਿੱਥੇ ਆਪਾਂ ਜਾ ਰਹੇ ਆ।
ਅੱਛਾ।
ਹਾਂ, ਪਹਿਲਾਂ ਇੱਥੇ ਏਅਰਪੋਰਟ ਹੁੰਦਾ ਸੀਗਾ, ਪੁਰਾਣੇ ਟਾਈਮ ਦਾ ਏਅਰਪੋਰਟ ਸੀ ਉਰੇ। ਤੇ ਫਿਰ ਇੱਥੋਂ ਨਾ ਢਾਹ ਢੂਹ ਕੇ ਉਹ ਬਾਹਰੇ ਲੈ ਗਏ ਆ। ਯਾਨੀ ਕਿ ਹਾਂ, ਜਿਹੜਾ ਹੁਣ ਸ਼ਾਰਜਾ ਜਿੱਥੇ ਆਪਾਂ ਉਤਰਦੇ ਆ, ਤੂੰ ਵੀ ਉੱਥੇ ਹੀ ਉਤਰਿਆ ਹੋਣਾ ਨਾ?
ਉਹ ਮੇਨ ਰੋਡ ਤੇ ਕਰਤਾ ਜਿਹੜਾ? ਮੈਂ ਤਾਂ ਦੁਬਈ ਵਾਲੇ ਚ ਉਤਰਿਆ।
ਦੁਬਈ ਉਤਰਿਆ ਸੀ। ਸਹੀ ਹੈ, ਸਹੀ ਹੈ। ਜਿਹੜਾ ਇੱਧਰ ਸ਼ਾਰਜੇ ਕਰਿਆ 311 ਕੋਲੇ, ਪਹਿਲਾਂ ਉਹ ਇੱਥੇ ਸੀ ਦੇ ਲਾ ਏਅਰਪੋਰਟ, ਆਹ ਟਰੈਕ ਸੀ ਏਅਰਪੋਰਟ ਦੇ। ਤੋਰ ਲੋ ਮਾਂ ਮੇਰਿਓ, ਮਾਂ ਮੇਰਿਓ, ਤੋਰ ਲੋ। ਦੇਖ ਲਓ 5:30 ਹੋ ਗਏ ਆ ਮਾਰਨਿੰਗ ਦੇ, ਹਨਾ, 10 ਕੁ ਮਿੰਟ ਬਾਕੀ ਆ। ਤੇ ਆਹ ਟਾਈਮ ਨਾ ਇੱਥੋਂ ਮਤਲਬ ਟ੍ਰੈਫਿਕ ਸ਼ੁਰੂ ਹੈ, ਮਤਲਬ ਵੀ ਜਿੰਨਾ ਦੁਬਈ ਸਾਈਡ ਜਾਣਾ ਹਨਾ, ਕਿਤੇ ਵੀ ਜਾਣਾ, ਮਤਲਬ ਆਹ ਸਾਈਡ ਤੋਂ ਹੁਣ ਤੋਂ ਲੈ ਕੇ 9:30 10 ਵਜੇ ਤੱਕ ਲਾਈਨਾਂ ਲੱਗਣੀਆਂ ਨੇ। ਕਿਹੜੇ ਮਰਜ਼ੀ ਰੋਡ ਤੇ ਗੱਡੀ ਪਾ ਲਿਓ, ਕਾਰ ਪਾ ਲਿਓ, ਜਿਹੜੇ ਮਰਜ਼ੀ ਰੋਡ ਤੇ ਤੁਹਾਨੂੰ ਲਾਈਨਾਂ ਮਿਲਣਗੀਆਂ ਹੀ ਮਿਲਣਗੀਆਂ ਲੱਗੀ ਹੋਈਆਂ, ਸਹੀ ਹੈ। ਤੇ ਆਹ ਆਪਣੇ ਲੈਫਟ ਸਾਈਡ ਤੇ ਸ਼ਾਰਜਾ ਉਹ ਆ ਗਿਆ ਕ੍ਰਿਕਟ ਸਟੇਡੀਅਮ, ਸਹੀ ਹੈ। ਤੇ ਰਾਈਟ ਸਾਈਡ ਤੇ ਜੂਸ ਕੰਪਨੀ ਆ ਗਈ, ਸਹੀ ਹੈ, ਜਿੱਥੇ ਭਾਂਤ ਭਾਂਤ ਦਾ ਜੂਸ ਲਿਆ ਕੇ ਉਹ ਕਵਰ ਕਰਿਆ ਜਾਂਦਾ, ਫਿਰ ਉਹਦਾ ਵਧੀਆ ਪਾਣੀ ਬਣਾਇਆ ਜਾਂਦਾ ਜੂਸ ਦਾ ਲਿਆ ਕੇ, ਇਹ ਉਹ ਜੂਸ ਹੈ, ਸਹੀ। ਥੋੜ੍ਹੀ ਜਿਹੀ ਆ, ਬਾਹਲੀ ਦੂਰ ਨਹੀਂ ਅੱਗੇ ਸਿਗਨਲ ਹੈ, ਨਿਕਲ ਗਏ ਤਾਂ ਨਿਕਲ ਗਏ ਬਸ ਆਪਾਂ, ਸਹੀ ਹੈ। ਤੇ ਆ ਲੈਫਟ ਸਾਈਡ ਤੇ ਯੂਨੀਵਰਸਿਟੀ ਆ ਗਈ ਸਾਰੀ ਸ਼ਾਰਜੇ ਦੀ, ਬਹੁਤ ਵੱਡੀ ਯੂਨੀਵਰਸਿਟੀ ਹੈ। ਆਹ ਯੂਨੀਵਰਸਿਟੀ ਵਾਲਾ ਰੋਡ ਵੱਜਦਾ ਇਹ, ਉਹ ਲਿਖਿਆ ਵੀ ਹੋਇਆ ਸ਼ਾਰਜਾ ਅਕੈਡਮੀ ਫੋਰ ਯੂਨੀਵਰਸਿਟੀ ਵੀ ਲਿਖਿਆ ਹੋਇਆ, ਉਹ ਕਸੀਮੀਆ ਯੂਨੀਵਰਸਿਟੀ ਉਹ ਬੋਰਡ ਤੇ। ਆਹ ਇੱਥੇ ਦੇਖ, ਆਹ ਬੋਰਡਾਂ ਦਾ ਵੀ ਮਤਲਬ ਹੈ, ਆਹ ਬਰਾਊਨ ਰੰਗ 'ਚ ਜਿਹੜਾ ਵੀ ਬੋਰਡ ਹੋਊਗਾ ਇਹ ਆਪਾਂ ਨੂੰ ਨੇੜੇ ਦੀ ਦਿਸ਼ਾ ਦੱਸਦਾ ਵੀ ਆਪਣੇ ਨੇੜੇ ਤੇੜੇ ਕੀ ਆ, ਹੈਂ।
ਸਿੱਸਾ ਵਾ।
ਜਿਹੜਾ ਗ੍ਰੀਨ 'ਚ ਉਹ ਆਪਾਂ ਨੂੰ ਦੂਰ ਦੀ ਦਿਸ਼ਾ ਦੱਸਦਾ ਵੀ ਦੂਰ, ਵੀ ਇਹ ਚੀਜ਼ ਦੂਰ ਹੈ ਹਜੇ। ਅੱਡ ਅੱਡ ਮਤਲਬ ਜਿਹੜੇ ਬੋਰਡ ਨੇ ਦੇਖ ਲੈ ਇਸ ਹਿਸਾਬ ਨਾਲ ਬਣਾਇਆ ਨਾ, ਉਹਨਾਂ ਦਾ ਮਤਲਬ ਜਦੋਂ ਆਪਾਂ ਸਿਗਨਲ ਟੈਸਟ ਪਾਸ ਕਰਦੇ ਆ ਨਾ, ਟਰਾਈ ਲੈਂਦੇ ਆ ਜਾਂ ਹਨਾ ਕਿੱਦਾਂ ਵੀ, ਉਹ 'ਚ ਇਹ ਬੋਰਡਾਂ ਬਾਰੇ ਦੱਸਿਆ ਜਾਂਦਾ। ਕਈਆਂ ਨੂੰ ਨਹੀਂ ਪਤਾ ਹੁੰਦਾ ਬਾਹਰ ਆ ਕੇ ਵੀ ਹਨਾ, ਮਤਲਬ ਜਾਣੀ ਕਿ ਤਿੰਨ ਰੰਗ ਨੇ ਬੋਰਡਾਂ, ਦੋ ਬੋਰਡ ਹੋਰ ਆ ਗਏ, ਸਹੀ ਹੈ। ਉਹ ਤੇ ਗ੍ਰੀਨ ਵਾਲਾ ਆ ਗਿਆ, ਸਹੀ ਹੈ। ਆ ਗਿਆ ਉਹ ਦੂਜਾ ਨੀਲਾ, ਹਾਂ ਇਹ ਨੇੜੇ ਵਾਲੇ ਨੇ।
ਇਹ ਸਿਟੀ ਵਾਲਾ ਹੋਊਗਾ, ਨੀਲੇ ਵਾਲਾ।
ਤੇ ਜਿਹੜਾ ਬਰਾਊਨ ਵਾਲਾ ਇਹ ਵੀ ਨੇੜੇ ਵਾਲਾ, ਤੇ ਬਰਾਊਨ ਵਾਲਾ ਤਾਂ ਇੱਥੇ ਹੀ ਆ ਵੀ ਇੱਥੇ ਹੀ ਆ ਇਹ ਚੀਜ਼, ਬਰਾਊਨ ਵਾਲਾ ਇਹ ਦੱਸਦਾ, ਸਹੀ ਹੈ। ਜਿਹੜਾ ਨੀਲੇ ਵਾਲਾ ਇਹ ਦੱਸਦਾ ਵੀ ਥੋੜੀ ਅੱਗੇ ਆ। ਜਿਹੜਾ ਗ੍ਰੀਨ ਹੈ ਉਹ ਆਪਾਂ ਨੂੰ ਲੰਬੇ ਪੈਂਡੇ ਪਾ ਦਿੰਦਾ ਵੀ ਇਹ ਕਾਫੀ ਦੂਰ ਹੈ ਹਜੇ।
ਮਤਲਬ ਵੀ ਹਰ ਇੱਕ ਚੀਜ਼ ਦਾ ਇੱਥੇ ਮਤਲਬ ਹੈ ਨਾ, ਬੰਦਾ ਧਿਆਨ ਨਾਲ ਪੜ੍ਹੇ ਨਾ, ਬਾਅਦ ਚ ਕੰਮ ਆਉਂਦੀਆਂ ਨੇ ਇਹ ਚੀਜ਼ਾਂ ਨਾ। ਹਰ ਇੱਕ ਚੀਜ਼ ਹੀ ਕੰਮ ਆਉਂਦੀ। ਚਲੋ ਜਿਹੜੀ ਉਹ ਦੱਸਦੇ ਆ ਨਾ ਬਾਹਰ ਬਾਹਰ ਵੀ ਉਹ ਚੀਜ਼ ਕੰਮ ਆਉਂਦੀ ਆ। ਉਹ ਆਪਣੇ ਤੇ ਆ ਵੀ ਆਪਾਂ ਉਹ ਚੀਜ਼ ਤੋਂ ਕੰਮ ਲੈਣਾ ਜਾਂ ਨਹੀਂ ਲੈਣਾ। ਦੇਖ ਲਾ, ਯੂਨੀਵਰਸਿਟੀ ਆਪਣੇ ਬਰਾਬਰ ਬਰਾਬਰ ਤੁਰੀ ਹੈ ਤੇ ਬਹੁਤ ਵੱਡੀ ਹੈ ਇਹ ਯੂਨੀਵਰਸਿਟੀ। ਤੇ ਆਪਾਂ ਵੀ ਬਸ ਗੱਡੀ ਕੋਲੇ ਪਹੁੰਚਣ ਵਾਲੀ ਆ, ਮਿੰਟ ਦੋ ਚ ਆਪਾਂ ਪਹੁੰਚ ਜਾਣਾ ਗੱਡੀ ਕੋਲੇ। ਫਿਰ ਇਹ ਉੱਥੇ ਪਾਰਕ ਕਰਕੇ ਟਰੱਕ ਚੱਕਾਂਗੇ, ਸਿੱਧਾ DIP ਨੂੰ ਪਾ ਲੈਣਾ ਆਪਾਂ। 611 ਰੋਡ ਜਾਵਾਂਗੇ, ਦੇਖਦੇ ਟ੍ਰੈਫਿਕ ਮਿਲਦੀ ਹੈ ਜਾਂ ਨਹੀਂ ਮਿਲਦੀ, ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮਾਲਕ ਦਾ ਨਾਮ ਲਿਆ, ਲਈਏ ਪਾਰਕਿੰਗ ਚੋਂ ਕੱਢ ਲਈਏ ਤੇ ਮਿਲਦੇ ਆ ਰੋਡ ਤੇ ਚੜ੍ਹ ਕੇ, ਫਿਰ ਤੁਹਾਨੂੰ ਦਿਖਾਉਂਦੇ ਆ। ICD port ਦੇ ਬਾਹਰ ਹੀ ਲਾਈ ਸੀ। ਆਹ ICD port ਹੈ ਰਾਈਟ ਸਾਈਡ ਤੇ, ਤੇ ਉਹਦੀ ਪਾਰਕਿੰਗ ਸੀ। ਹੁਣ ਆਪਾਂ ਪਾਰਕਿੰਗ ਚੋਂ ਗੱਡੀ ਕੱਢ ਲਈਏ, ਸੀਟ ਬੈਲਟ ਲਾ ਲਈਏ।
ਮੈਂ ਵੀ ਲਾਣੀ ਹੈ।
ਜੇ ਲਾਇ ਰਹਾ ਲਿਵ ਤਾਰ, ਭੁਖਿਆ ਭੁਖ ਨ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਸ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ ਸੁਣ।
ਲਓ ਜੀ, ਅੱਧ ਕੁ 'ਚ ਪਹੁੰਚ ਗਏ ਆਪਾਂ, ਅੱਧ ਕੁ ਅਜੇ ਬਾਕੀ ਹੈ। ਆਹ ਦੇਖੋ ਇੱਧਰ ਸਿਟੀ, ਇੱਕੋ ਜਿਹੇ ਘਰ ਨੇ ਇੱਥੇ ਸਾਰੇ। ਸੂਰਜ ਛਿਪਦਾ ਬਹੁਤ ਵਾਰੀ ਦੇਖਿਆ, ਅੱਜ ਚੜ੍ਹਦਾ ਵੀ ਦੇਖ ਰਿਹਾ। ਕਦੇ ਇੰਨੀ ਜਲਦੀ ਨਿਗਾਹ ਨਹੀਂ ਮਾਰੀ। ਇੱਕ ਤਾਂ ਚੱਲ ਉੱਠਦਾ ਪੈਂਦੇ ਆ ਜਲਦੀ, ਕਦੇ ਇੰਨਾ ਧਿਆਨ ਨਹੀਂ ਦਿੱਤਾ, ਪਰ ਅੱਜ ਧਿਆਨ ਦਿੱਤਾ ਤੇ ਅੱਜ ਵਧੀਆ ਲੱਗ ਰਿਹਾ ਦੇਖਣ 'ਚ ਵੀ। ਬਾਕੀ ਮੌਸਮ ਵੀ ਘੈਂਟ ਆ। ਬਾਕੀ ਆਪਾਂ ਹੁਣ ਇੰਟਰਨੈਸ਼ਨਲ ਸਿਟੀ ਦੀ ਬੈਕ ਸਾਈਡ ਜਾ ਰਹੇ ਆ। ਸਹੀ ਹੈ। ਆਪਾਂ ਜਾਣਾ DIP, Dubai 611 road, truck road ਕਹਿ ਦਿੰਦੇ ਆ।
ਕਿਹੜੀ ਰੋਡ ਆ?
ਆਪਾਂ ਜਾਣਾ DIP, Dubai investment park. ਉੱਥੇ ਜਾਵਾਂਗੇ, ਜਾ ਕੇ ਕੰਪਨੀ ਵਾਲੇ 8 ਵਜੇ ਆਉਣਗੇ, ਗੱਡੀ ਪਾਰਕ ਕਰਾਂਗੇ, ਪਾਰਕ ਕਰਕੇ ਘੰਟਾ ਖੰਡ ਰੈਸਟ ਕਰ ਲਾਂਗੇ। ਫਿਰ ਕੰਪਨੀ ਵਾਲੇ ਆ ਕੇ ਆਪਾਂ ਨੂੰ ਦੱਸਣਗੇ ਵੀ ਭਾਈ ਕਿੱਥੇ ਲਾਉਣੀ ਹੈ, ਲਾ ਕੇ ਫਿਰ ਆਪਾਂ ਫ੍ਰੀ ਆ ਤੇ 3-4 ਘੰਟੇ ਫ੍ਰੀ ਆ, 3-4 ਘੰਟੇ ਲਾ ਦੇਣੇ ਉਹਨਾਂ ਨੇ, ਵੱਧ ਵੀ ਲੱਗ ਸਕਦੇ ਆ। ਫਿਰ ਦੇਖਾਂਗੇ ਕੀ ਪ੍ਰੋਗਰਾਮ ਹੈ, ਕੀ ਮਾਹੌਲ ਹੈ।
ਆਹ ਰੇਲ ਦਾ ਟਰੈਕ ਆ, ਇੱਥੋਂ ਗਈ ਆ ਉਹ ਰੇਲ। ਰੇਲ ਇਹਨਾਂ ਨੇ ਸ਼ੁਰੂ ਕਰਤੀ ਆ ਨਾ ਹੁਣ, ਇੱਥੋਂ ਚੱਪਲ ਵਾਲੀ ਤੋਂ ਜਾਂਦੀ ਹੈ ਰੇਲ, ਸਾਊਦੀਆਂ ਨੂੰ ਜਾਂਦੀ ਹੈ ਮੈਨੂੰ ਲੱਗਦਾ।
ਨਹੀਂ ਫਿਰ ਉਹ ਕੀ ਮਾਲ ਮੂਲ ਲੈ ਕੇ ਜਾਂਦੀ ਹੈ ਕਿੱਦਾਂ?
ਆਹੀ ਕੰਟੇਨਰ ਦਾ ਹੀ ਕੰਮ ਹੈ, ਕੰਟੇਨਰ ਲੈ ਕੇ ਜਾਂਦੇ, ਸ਼ਿਫਟਿੰਗ ਵਗੈਰਾ ਕਰਦੇ ਹੋਣੇ।
ਔਰ ਆਹ ਟਰੈਕ ਹੈ ਲੈਫਟ ਹੈਂਡ ਸਾਈਡ ਤੇ।
ਹਾਂ, ਇਹ ਹੁਣੀ ਸ਼ੁਰੂ ਕਰੀਏ। ਪਹਿਲਾਂ ਜਦੋਂ ਮੈਂ ਆਇਆ ਸੀ ਉਦੋਂ ਇਹ ਕੰਮ ਚੱਲ ਰਿਹਾ ਸੀ, ਲੇਕਿਨ ਅੱਜ ਆਪਾਂ ਦੇਖੀਏ ਨਾ ਜਾਂਦੀ, ਉਹ ਪਤਾ ਲੱਗਿਆ ਵੀ ਹੁਣ ਸ਼ੁਰੂ ਹੋ ਗਈ।
ਹਾਂ ਹਾਂ।
ਆਹ ਇੱਧਰ ਇਨਵੈਸਟਮੈਂਟ ਹੋ ਰਹੀ ਹੈ, ਦੇਖ ਲਾ, ਪੂਰਾ ਕੰਮ ਚੱਲ ਰਿਹਾ ਜ਼ੋਰਾਂ ਸ਼ੋਰਾਂ ਤੇ, ਲੇਬਰ ਤੇ ਲੇਬਰ ਚੜੀ ਹੋਈ ਹੈ। ਦੇਖ ਲਾ ਪੱਧਰਾ ਕਰਤਾ, ਪਹਿਲਾਂ ਇੱਥੇ ਰੰਬਲੀ ਸੀ, ਇੱਧਰ ਵੀ ਪੂਰੀ ਪਹਾੜੀਆਂ ਹੀ ਸੀ, ਬਰਾਬਰ ਜਿਹੇ ਕਰਤਾ ਹੁਣ ਇਹਨਾਂ ਨੇ।
ਉਹ ਜਿਹੜਾ ਡੈਜ਼ਰਟ ਸਫਾਰੀ ਆਉਂਦਾ ਇੱਥੇ ਹੀ ਹੁੰਦਾ ਇੱਧਰ?
ਆਹ ਦਿਖਾ ਦੇ ਟਰੈਕ। ਨਹੀਂ, ਉਹ ਉੱਧਰ ਵੀ ਹੈ, ਇੱਧਰ ਵੀ ਹੈ, ਅਜਮਾਨ ਵੀ ਹੈ, ਸਾਰੇ ਕਿਤੇ ਉਹ ਤਾਂ ਉਹ ਹਰ ਇੱਕ ਕਿਤੇ ਹੁੰਦਾ, ਉਹ ਜਿੱਥੇ ਮਰਜ਼ੀ ਚੱਲਿਆ।
ਇਹ ਕੀ ਕੈਂਪ ਨੇ?
ਕਿਹੜੇ? ਨਾ ਨਾ, ਬਿਲਡਿੰਗਾਂ ਨੇ। ਹਨੇਰੇ ਹੋਏ ਤੁਰੇ ਸੀ ਹਨੇਰੇ 'ਚ, ਤੇ ਹੁਣ ਸੂਰਜ ਦੇਖ ਲਓ ਕਿੰਨਾ ਚੜ੍ਹ ਚੁੱਕਿਆ ਹੈ। ਬਸ ਆਪਾਂ ਹੀ ਪਹੁੰਚ ਗਿਆ, ਸਿਗਨਲ ਤੇ ਆ ਗਏ ਆ। DIP 1 ਤੇ 2 ਲੈਫਟ ਮਾਰਾਂਗੇ, 2 ਆਊ, ਰਾਈਟ ਮਾਰਾਂਗੇ 1 ਆਊ। ਆਪਾਂ ਜਾਣਾ 1। ਅੱਗੇ ਸਾਹਮਣੇ ਸਿਗਨਲ ਨੇ, ਸਿਗਨਲ ਤੋਂ ਆਪਾਂ ਰਾਈਟ ਮਾਰਾਂਗੇ ਤਾਂ ਆਪਾਂ 1 'ਚ ਆਵਾਂਗੇ, ਜੇ ਲੈਫਟ ਮਾਰਾਂਗੇ ਤਾਂ ਭਾਈ 2 'ਚ ਆਵਾਂਗੇ ਆਪਾਂ। ਆਪਾਂ ਪਹੁੰਚ ਗਏ ਆ ਬਸ ਆਪਣੀ ਮੰਜ਼ਿਲ ਤੇ। ਹੋਰ 15 ਕੁ ਮਿੰਟ ਦਾ ਰਸਤਾ ਬਸ, 15 ਕੁ ਮਿੰਟ ਦੇ ਬਾਅਦ ਆਪਾਂ ਕੰਪਨੀ ਪਹੁੰਚ ਜਾਂਗੇ। ਕੰਪਨੀ ਤੋਂ ਪਹੁੰਚਣ ਤੋਂ ਪਹਿਲਾਂ ਆਪਾਂ ਕਿਤੇ ਕਫਟੇਰੀਏ ਤੇ ਰੁਕਦੇ ਹਾਂ, ਚਾਹ ਚੂਹ ਪੀਂਦੇ ਹਾਂ ਨਾ, ਠੰਡਾ ਖਾਣੇ ਪੀਂਦੇ ਹਾਂ ਕੁਛ, ਫੇਰ ਜਾਵਾਂ ਕੰਪਨੀ 'ਚ।
ਹਾਂ ਪੀ ਲੈਂਦੇ।
ਫਿਰ ਉੱਥੇ ਨੇੜੇ ਤੇੜੇ ਹੈ ਨਹੀਂ ਕੋਈ ਕਫਟੇਰੀਆ ਜਾਂ ਰੈਸਟੋਰੈਂਟ, ਇਸ ਲਈ ਇੱਥੇ ਰਸਤੇ 'ਚ ਆਉਂਦਾ ਗਾ ਉਹਦੇ ਉੱਥੇ ਰੁਕਾਂਗੇ, ਰੁਕ ਕੇ ਕੋਈ ਮਾੜਾ ਮੋਟਾ ਖਾ ਖੂ ਕੇ ਫੇਰ ਬੈਠਦੇ ਆ ਜਾ ਕੇ ਕੰਪਨੀ ਦੇ ਸਿਰਹਾਣੇ, ਫੇਰ ਦਿੰਦੇ ਆ ਉਹਨਾਂ ਨੂੰ ਖਬਰ ਵੀ ਆ ਗਿਆ ਭਾਈ ਤੁਹਾਡਾ ਮਾਲ। ਮਾਲ ਨਹੀਂ ਕਹਿਣਾ, ਕੰਟੇਨਰ ਆ ਗਿਆ ਤੁਹਾਡਾ ਕੰਟੇਨਰ ਭਾਈ ਚੱਕ ਲਓ।
ਇਹ ਮਾਲ ਦੂਏ ਪਾਸੇ ਨੂੰ ਲੈ ਜਾਂਦੇ ਆ ਲੋਕ,
ਹੋਰ ਯਾਰ ਮਾਲ ਫਿਰ ਦੂਜੇ ਪਾਸੇ ਨੂੰ ਲੈ ਜਾਂਦੇ ਆ ਲੋਕ।
ਕਹਿੰਦੇ ਕਾਲਾ ਮਾਲ ਹੈ।
ਹਾਂ, ਫਿਰ ਉਹ ਰਾਈਟ ਮਾਰ ਕੇ ਉੱਥੇ ਲਿਖਿਆ ਵੀ ਹੋਇਆ ਇਨਵੈਸਟਮੈਂਟ ਪਾਰਕ 1, ਤੇ ਲੈਫਟ ਮਾਰਾਂਗੇ 2 ਆ ਜੂਗੀ। ਇੰਨੀ ਕੀ ਗੱਲਬਾਤ ਹੈ ਦੁਬਈ ਦੀ। ਬਾਕੀ ਰਾਈਟ ਸਾਈਡ ਦਿਖਾ ਦੇ। ਦੇਖ ਲਾ ਆਪਣੇ ਹਨਾ ਸ਼ੋਰ ਹੁੰਦਾ ਆਪਣੇ ਹਨਾ, ਮੰਨ ਲਾ ਆਪਣੇ ਮਾਰਨਿੰਗ ਮਾਰਨਿੰਗ ਹਾਰਨ ਤੇ ਹਾਰਨ ਵੱਜਦਾ ਹੁੰਦਾ ਨਾ, ਉਰੇ ਕੋਈ ਹਾਰਨ ਨਹੀਂ। ਦੇਖ ਲਾ ਆਪਾਂ ਪੂਰਾ ਕਿੰਨਾ ਘੰਟਾ ਡੇਢ ਘੰਟਾ ਹੋ ਗਿਆ ਆਪਾਂ ਨੂੰ, ਵੱਧ ਹੀ ਹੋ ਗਿਆ ਨਾ ਤੁਰਿਆ ਨੂੰ, ਇੱਕ ਵੀ ਹਾਰਨ ਨਹੀਂ ਸੁਣਿਆ ਹੈਗਾ।
ਹਾਂ ਜੀ ਹਾਂ,
ਦੇਖ ਲਾ ਆਪਾਂ ਵੀ ਕਿਸੇ ਨੇ ਮਾਰਿਆ ਹੋਵੇ ਕਿਸੇ ਨੂੰ।
ਆ ਤਾਂ
ਕਿੰਨੇ ਟ੍ਰੈਫਿਕ 'ਚੋਂ ਆਪਾਂ ਲੰਘ ਕੇ ਆਏ ਆ ਹਨਾ।
ਟ੍ਰੈਫਿਕ ਕਹਿੰਦੇ ਉਰੇ ਨਾ ਟ੍ਰੈਫਿਕ ਹੈ ਤੇ ਜਿਹੜਾ ਆਪਣਾ ਹੋਰਨ ਕਹਿੰਦੇ ਉਰੇ ਗਾਲ ਆ ਇੱਕ ਤਰ੍ਹਾਂ ਦੇ ਦੂਏ ਬੰਦੇ ਨੂੰ।
ਆਹੋ, ਮਤਲਬ ਕੋਈ ਮਾਰਦਾ ਹੀ ਨਹੀਂ ਹੈਗਾ ਨਾ, ਵੀ ਲੋੜ ਪੈਣ ਤੇ ਜ਼ਿਆਦਾ ਹੀ ਐਮਰਜੈਂਸੀ ਹੋਵੇ ਫੇਰ ਬੰਦਾ ਮਾਰ ਲੈਂਦਾ ਨਾ।
ਹੂੰ। ਅੱਛਾ ਅੱਛਾ।
ਆਪਾਂ ਕੀ ਮਾਰੀਏ, ਆਪਣਾ ਖਰਾਬ ਹੋ ਗਿਆ ਹਾਰਨ, ਆਪਾਂ ਸਹੀ ਕਰਾਉਣਾ ਹੈਗੇ, ਨਹੀਂ ਤਾਂ ਆਪਾਂ ਮਾਰਨਾ ਜ਼ਰੂਰ ਸੀ ਇੱਕ ਅੱਧੇ ਨੂੰ ਅੱਜ, ਪਰ ਖਰਾਬ ਹੋ ਗਿਆ।
ਹੂੰ।
ਚੱਲ ਕੋਈ ਨਾ, ਛੋਟਾ ਹੈਗਾ ਨਿੱਕਾ ਆਏ ਤੇ।
ਵੈਸੇ ਆਪਾਂ ਲੇਟ ਹੋ ਗਏ ਤੇ ਫਿਰ ਵੀ ਟਾਈਮ ਸਿਰ ਪਹੁੰਚ ਗਏ।
ਹਾਂ, ਪਹੁੰਚ ਗਏ ਫੇਰ ਵੀ ਆਪਾਂ। ਇੱਧਰ ਦੇਖੋ ਵਿਊ ਦੇਖ ਲਾ, ਇੰਡਸਟਰੀ ਏਰੀਆ ਹਨਾ, ਫੇਰ ਵੀ ਦੇਖ ਲਾ ਕਿੰਨਾ ਵਧੀਆ ਨਾ ਪੇੜ ਪੌਦੇ ਘਰਾ ਘੂ ਲਾਇਆ ਹੋਇਆ ਇਹਨਾਂ ਨੇ ਆਪਣੇ ਪੱਟੂ।
ਹੂੰ। ਗਰੀਨਰੀ ਪੂਰੀ ਆ।
ਉਹੀ ਗੱਲ ਫੇਰ ਉਹੀ ਗੱਲ ਹੋ ਜਾਂਦੀ ਵੀ ਆਪਾਂ ਨਿੰਦਦੇ ਆ, ਪਰ ਨਿੰਦਣਾ ਨਹੀਂ ਆਪਾਂ। ਉਹ ਵੀ ਆਪਣਾ, ਉਹਨਾਂ ਨੇ ਆਪਾਂ ਨੂੰ ਏਡੇ ਕਰਿਆ ਤੇ ਇਹਨਾਂ ਨੇ ਆਪਾਂ ਨੂੰ ਸਾਂਭ ਲਿਆ ਨਾ।
ਪੰਜਾਬ ਦਾ ਪੰਜਾਬ ਇਹ ਹੈ। ਹਾਂ।
ਦੋ ਵੀ ਆਪਣੇ ਲਈ ਵਧੀਆ ਨੇ ਬਾਈ, ਨਿੰਦਣਾ ਆਪਾਂ ਦੋਵਾਂ ਨਹੀਂ ਹੈ ਨਹੀਂ।
ਹੂੰ, ਸਹੀ ਹੈ।
ਸਹੀ ਹੈ ਕਿ ਨਹੀਂ?
ਖਾਣ ਨੂੰ ਦੇ ਰਹੇ ਆ ਜੀ।
ਚੱਕ ਇਹ ਚੀਜ਼ ਧਰ ਦੋ। ਚਾਹ ਲੈਣ ਲੱਗੇ ਆਪਾਂ, ਚਾਹ ਦੇ ਨਾਲ ਕੇਕ ਕੰਮ ਹੈ ਪੂਰਾ ਰੈਡੀਮੇਡ ਹੈ।
ਕਿਆ ਲੈਣ ਲੱਗੇ ਚਾਹ?
ਫਿਰ ਰੋਟੀ ਬਾਅਦ ਚੋਂ ਖਾਵਾਂਗੇ ਨਾ।
ਠੀਕ।
ਹਾਂਜੀ, ਲਓ ਜੀ, ਪਹੁੰਚ ਗਿਆ ਸੀ ਕੰਪਨੀ 'ਚ, ਰਾਈਟ ਹੈਂਡ ਕੰਪਨੀ ਆ। ਮੁੰਡਾ ਆ ਰਿਹਾ, ਇਹ ਵੀ ਪੰਜਾਬੀ ਹੀ ਆਪਣਾ ਲੱਗਿਆ ਆ। ਤੇ ਇੱਥੇ ਹੀ ਲਾਉਣੀ ਆ ਆਪਾਂ ਗੱਡੀ। ਫੋਨ ਕਰਿਆ, ਦੇਖਦੇ ਆ ਕਿੱਦਾਂ ਲਵਾਉਂਦਾ, ਰਿਵਰਸ ਲਵਾਉਂਦਾ ਜਾਂ ਸਿੱਧੀ ਲਵਾਉਂਦਾ। ਹੈਲੋ, ਹਾਂਜੀ, ਲਓ ਜੀ, ਆਪਾਂ ਗੱਡੀ ਲਾ ਦਿੱਤੀ ਏ। ਆਹ ਦੇਖੋ ਜੀ, ਕੰਪਨੀ 'ਚ ਖਾਲੀ ਹੋਣ ਲਈ ਗੱਡੀ ਲਾ ਦਿੱਤੀ ਆਪਾਂ ਜੀ। ਤੇ ਆਪਣੀ ਗੱਡੀ ਕਰ ਲਈ ਏ ਓਪਨ। ਤੇ ਓਮ ਭਾਈ ਦੇਖਦਾ, ਕਹਿੰਦਾ ਕੀ ਕਰੀ ਜਾਂਦਾ ਸਰਦਾਰ। ਬਲੌਗ ਬਣਾ ਰਿਹਾ ਓਮ, ਬਲੌਗ ਬਣਾ ਰਿਹਾ ਮੈਂ, ਬਲੌਗ ਸਹੀ ਹੈ। ਇੰਡੀਆ ਪਾਏਗਾ ਤੁਹਾਰਾ ਬਲੌਗ, ਇੰਡੀਆ ਪੂਰਾ ਆਦਮੀ ਦੇਖੇਗਾ। ਇਹ ਦੇਖੋ ਜੀ, ਆਹ ਕੰਪਨੀ ਹੈ। ਮਿਲਦੇ ਆ ਫਿਰ। ਹੋਰ ਕਿੱਦਾਂ ਭਾਜੀ, ਠੀਕ ਹੋ? ਮਿਲਦੇ ਆ ਬਸ ਸਵੇਰੇ ਸਵੇਰੇ। ਮੈਂ ਕਿਹਾ ਬਲੌਗ ਬਣਾ ਲਈਏ, ਅਸੀਂ ਵੀ ਦੇਖ ਲਈਏ। ਮੈਂ ਕਿਹਾ ਬਣਾ ਬਣੂ ਕੇ।
ਦੇਖ ਲਓ ਜੀ ਬਲੌਗਰ ਸਾਹਿਬ ਜਿਹੜੇ ਤੁਹਾਡੇ, ਆਹ ਦੇਖ ਲਓ ਪਏ ਆ ਵੇਅਰ ਹਾਊਸ ਦੇ ਵਿੱਚ, ਕਹਿੰਦੇ ਨੀਂਦ
ਠੰਡਾ ਠੰਡਾ ਪਿਆ ਵੇਅਰ ਹਾਊਸ, ਏਸੀ ਲਾਇਆ ਹੋਇਆ ਇਹਨਾਂ ਨੇ। ਗੱਡੀ ਕਿਉਂ ਸਟਾਰਟ ਰੱਖਣੀ ਹੈ, ਮੈਂ ਕਿਹਾ ਅਰਬਾਬਾਂ ਦਾ ਥੋੜਾ ਸੋਚ ਲਈਏ, ਤਾਂ ਕਰਕੇ ਮੈਂ ਕਿਹਾ ਚੱਲ ਵੇਅਰ ਹਾਊਸ ਦੇ ਅੰਦਰ ਪਏ ਆ।
ਪਏ ਨਜ਼ਾਰੇ ਲੈ ਰਹੇ ਨੇ ਉਰੇ, ਗੱਦੇ ਦਾ ਮਿਲ ਗਿਆ।
ਗੱਦਾ ਲੱਗਿਆ ਸਰਾਣਾ ਗੱਡੀ ਚੋਂ ਚੱਕ ਲਿਆਂਦਾ ਆਪਾਂ। ਥੋੜਾ ਟਾਈਮ ਰੈਸਟ ਕਰਦੇ ਆ, ਫਿਰ ਚੱਲਦੇ ਆ ਘੁੰਮਣ ਫਿਰਨ। ਆਪਾਂ ਚੱਲੇ ਆ, ਕੰਪਨੀ ਮਿਲ ਗਈ ਆਪਾਂ ਨੂੰ ਹਾਈਐਸ। ਗੱਡੀ ਆਪਣੀ ਹੋ ਰਹੀ ਹੈ ਖਾਲੀ। ਕੰਪਨੀ ਵਾਲੇ ਕਹਿੰਦੇ ਚੱਕੋ, ਘੁੰਮੋ ਫਿਰੋ, ਖਾਓ ਪੀਓ, ਮੌਜ ਕਰੋ। ਕਹਿੰਦੇ ਜਿੰਨਾ ਟਾਈਮ ਲੱਗਦਾ ਕਹਿੰਦੇ ਗੱਡੀ ਨੂੰ ਲੱਗੂਗਾ ਕਹਿੰਦੇ, ਪਰ ਤੁਸੀਂ ਕਹਿੰਦੇ ਤੰਗ ਨਹੀਂ ਜੇ ਹੋਣਾ, ਕਹਿੰਦੇ ਤੁਸੀਂ ਨਜ਼ਾਰੇ ਲੈਣੇ ਆ ਬਸ। ਕਹਿੰਦੇ ਤੁਸੀਂ ਚਾਬੀ ਦੇਤੀ ਆ ਉਹਨਾਂ ਨੇ, ਕਹਿੰਦੇ ਕਿੱਥੇ ਮਰਜ਼ੀ, ਟੈਂਕੀ ਫੁੱਲ ਹੈ, ਕਹਿੰਦੇ ਕਿੱਥੇ ਮਰਜ਼ੀ ਜਾਓ ਆਓ, ਕੋਈ ਚੱਕਰ ਨਹੀਂ। ਸਕੂਲ 'ਚ ਮੁੰਡਿਆਂ ਨੂੰ ਦਿੰਦੇ ਆ ਸਰਪ੍ਰਾਈਜ਼, ਜਿਹੜੇ ਲਾਇਸੈਂਸ ਬਣਾਉਂਦੇ ਆ। ਮਿਲਦੇ ਆ ਜਾ ਕੇ ਉਹਨਾਂ ਨੂੰ ਫਿਰ।
ਗੱਡੀ ਲਾਤੀ ਹੈ ਪਾਰਕ ਇਕੋ ਡਰਾਈਵ 'ਚ, ਜਿੱਥੇ ਆਪਣੇ ਨੌਜਵਾਨ ਬਣਾ ਰਹੇ ਨੇ ਲਾਇਸੈਂਸ।
ਕਾਹਦਾ ਬਾਈ?
ਟਰੱਕ ਦਾ ਹੀ ਬਣਾ ਰਹੇ ਨੇ।
ਅੱਛਾ ਅੱਛਾ,
ਹੋਰ ਮੈਂ ਕਿਹਾ ਚੱਲ ਹਾਲ ਚਾਲ ਪੁੱਛ ਲਈ ਆ ਕੇ।
ਦੱਸਦੇ ਕਰੋ ਨਾ ਵੀਡੀਓ 'ਚ,
ਆਹ ਏਦਾਂ ਟਰਾਈ ਹੁੰਦੀ ਹੈ ਆਹ ਟਰੱਕਾਂ 'ਚ।
ਵੀਡੀਓ 'ਚ ਬਾਈ ਉਹਨਾਂ ਨੂੰ ਦੱਸਦੇ ਕਰੋ ਹੁਣ, ਕਿਉਂਕਿ ਲਾਇਸੈਂਸ ਤਾਂ ਇੱਥੇ ਸਾਰਿਆਂ ਦੇ ਨੇ ਨਾ।
ਹੈਂ
ਬਾਈ ਉਹਨਾਂ ਨੂੰ ਦੱਸਦੇ ਕਰੋ ਨਾ ਵੀਡੀਓ ਜਿਹੜੇ ਦੇਖਦੇ ਨੇ ਵੀ ਕਾਹਦਾ ਲਾਇਸੈਂਸ ਬਣਾਉਣ ਆਉਂਦੇ ਆ।
ਕਿੱਦਾਂ ਟਰੱਕ ਦਾ ਦੇਖ ਆਹ ਏਦਾਂ ਦੇ ਟਰੱਕਾਂ 'ਚ ਇੱਥੇ ਟ੍ਰੇਨਿੰਗ ਹੁੰਦੀ ਆ।
ਸਾਰੇ ਚੀਜ਼ਾਂ ਦਾ ਬਾਈ ਇੱਥੇ, ਗੱਡੀਆਂ, ਟਰੱਕ, ਮੋਟਰਸਾਈਕਲ। ਵੈਸੇ ਆਪਣੇ ਵਾਲਾ ਟਰੱਕ ਵਾਲਾ ਬਣਾਉਣ ਆਇਆ ਹਨਾ,
ਹਾਂ, ਟਰੱਕ ਵਾਲੇ ਬਣਾਉਣ ਆਏ ਆ ਆਪਣੇ। ਆਹ ਬਾਕੀ ਫੋਰ ਲਿਫਟਰ ਦਾ ਪਿਆ ਇੱਧਰ, ਬਾਕੀ ਆਹ ਟੈਕਸੀਆਂ ਦਾ ਆ ਗਿਆ, ਕਾਰ ਦਾ, ਬਾਕੀ ਆਹ ਮੋਟਰਸਾਈਕਲ ਵਾਲੇ ਆ ਗਏ।
ਬਾਈਕ ਵਾਲੇ ਆ ਗਏ ਹੈ।
ਜਿਹਨੇ ਜਿਹੜਾ ਬਣਾਉਣਾ ਬਣਾ ਲਓ ਕਹਿੰਦੇ ਹੈ, ਖੁੱਲੇ ਖਾਤੇ ਆ।
ਚਲੋ ਮਿਲਦੇ ਆ ਤੁਹਾਨੂੰ ਅੰਦਰ ਜਾ ਕੇ।
ਬਾਕੀ ਮਿਲਦੇ ਆ ਆਪਾਂ ਤੁਹਾਨੂੰ ਉੱਥੇ ਦਫ਼ਤਰ ਦੇ ਕੋਲ ਜਾ ਕੇ। ਉਹ ਜ਼ੂਮ ਮਾਰ ਕੇ ਦਿਖਾ ਦੇ ਇੱਕੋ ਡਰਾਈਵ ਮੁੰਡਿਆ।
ਉਹਦਾ ਦਿਖਾਤਾ ਬਾਈ ਉਹਨਾਂ ਨੂੰ।
ਹੋ ਕੇ ਤੇ ਬੰਦੇ ਆਪਾਂ ਚੱਕ ਲਿਆਂਦੇ ਆ ਸਾਰੇ, ਜਿਹੜੇ ਲਾਇਸੈਂਸ ਬਣਾਉਂਦੇ ਆ ਮੁੰਡੇ, ਆਪਾਂ ਸਾਰੇ ਲਿਆਂਦੇ ਆ। ਕਲਾਸਾਂ ਲੱਗ ਰਹੀਆਂ ਨੇ ਇਹਨਾਂ ਦੀਆਂ, ਤੇ ਬਾਬਾ ਭਲੀ ਕਰੇ ਬਸ ਜਲਦੀ ਤੋਂ ਜਲਦੀ ਆਪਾਂ ਇਹਨਾਂ ਨੂੰ ਲਾਇਸੈਂਸ ਵਾਲੇ ਕਰ ਦੇਣਾ। ਆਪਾਂ ਨਹੀਂ ਕਰਨਾ, ਰੱਬ ਮਾਲਕ ਨੇ ਕਰਨਾ, ਆਪਾਂ ਤਾਂ ਬਸ ਇੱਕ ਕਹਿ ਦੋ ਜਰੀਆ ਜਰੀਆ। ਲਓ ਜੀ, ਹੁਣ ਜਾਣ ਲੱਗਿਆ ਫੇਰ ਅਸੀਂ ਕੰਪਨੀ 'ਚ, ਜਿੱਥੇ ਆਪਣਾ ਕੰਟੇਨਰ ਖਾਲੀ ਹੁੰਦਾ। ਉਹ ਤੋਂ ਪਹਿਲਾਂ ਆਪਾਂ ਖਾਵਾਂਗੇ ਖਾਣਾ ਰੱਜ ਕੇ, ਢਿੱਡ ਭਰ ਕੇ, ਨਾਲੇ ਆਪ ਤੇ ਨਾਲੇ ਇਹਨਾਂ ਨੂੰ ਖਵਾਵਾਂਗੇ। ਦੇਖਦੇ ਆ, ਵਿੱਚ ਤਾਂ ਕਹਿੰਦੇ ਮੁਰਗੀ ਖਾਣੀ ਹੈ, ਪਰ ਸਾਲੇ ਮੁਰਗੀ ਵਾਲਾ ਮੂੰਹ ਹੈ ਨਹੀਂ ਇਹਨਾਂ ਦਾ। ਪਰ ਮੈਂ ਤਾਂ ਕਿਹਾ ਰਾਈਸ ਰੂਈਸ ਨਾਲ ਸਾਰ ਲਓ ਭਾਈ, ਬਾਕੀ ਦੇਖਦੇ ਆ ਜੀ। ਆਪਾਂ ਰੋਟੀ ਲਗਵਾ ਲਈਏ ਨੌਜਵਾਨਾਂ ਲਈ। ਇੱਧਰ ਫੌਜੀ ਸਾਹਿਬ ਜੋ ਜੋ, ਤੇ ਇੱਧਰ ਆਪਣੇ ਨੌਜਵਾਨ ਲਾਇਸੈਂਸ ਵਾਲੇ ਚੱਪ ਕੱਢਦੇ ਪਏ ਆ ਲਾਇਸੈਂਸ ਦਾ ਵੀ ਤੇ ਇੱਧਰ ਰੋਟੀਆਂ ਦਾ ਵੀ। ਕਹਿੰਦੇ ਖਾ ਲੈਣੀਆਂ ਨੇ, ਕਹਿੰਦੇ ਕਰੇਲਾ ਕਰਾਇਆ, ਕਰੇਲਾ ਤੇ ਆਹ ਕਿਹੜੀ ਹੈ?
ਕਿਆ
ਚਣਾ ਦਾਲ। ਚੱਕ ਦੋ ਫਿਰ ਇਹ ਕੰਮ, ਖਿੱਚ ਦੋ, ਚੱਲੀਏ ਫਿਰ ਗੱਡੀ ਕੋਲੇ, ਚੋਰ ਨਾ ਪੈ ਜਾਣ ਗੱਡੀ ਨੂੰ। ਜੀ ਲਓ ਜੀ, ਆਈਸਕ੍ਰੀਮਾਂ ਖਾ ਕਰਾ ਲੀਆਂ ਤੇ ਪ੍ਰਸਾਦਾ ਛਕ ਲਿਆ ਮੁੰਡਿਆਂ ਨੇ, ਨੌਜਵਾਨਾਂ ਨੇ।
ਆਪਾਂ ਲੱਸੀ ਆ ਬਾਈ, ਲੱਸੀ ਵਾਲੇ ਆ।
ਤੇ ਆਹ ਲੱਸੀ ਵਾਲਾ ਇੱਕ ਕਹਿੰਦਾ, ਤੇ ਉੱਧਰ ਟੌਮ ਸਾਹਿਬ ਖੜੇ ਆ, ਤੇ ਆਹ ਰੈਸਟੋਰੈਂਟ ਸੀ, ਤੇ ਆਹ ਆ ਗਿਆ ਆਪਣੇ ਸਰਦਾਰ ਸਾਹਿਬ। ਤੇ ਹੁਣ ਆਪਾਂ ਚੱਲੇ ਆ ਉਹਦੇ ਕਹਿਣ ਵਾਂਗੂ ਫੇਰ ਗੱਡੀ 'ਚ, ਗੱਡੀ ਚੱਕਾਂਗੇ ਤੇ ਵੱਡੀ ਗੱਡੀ ਕੋਲੇ ਜਾਵਾਂਗੇ, ਤੇ ਫੇਰ ਆਪਾਂ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਗੱਡੀ ਖਾਲੀ ਹੋਣ ਨੂੰ। ਅੱਧ ਨਾ ਅੱਧ ਅੱਧ ਕੁ ਹੋ ਗਈ ਹੋਣੀ ਆ ਗੱਡੀ ਖਾਲੀ। ਤੇ ਆਹ ਤੁਹਾਨੂੰ ਮਸਜਿਦ ਦੇ ਦਰਸ਼ਨ ਕਰਾ ਦਿੰਦੇ ਆਪਾਂ। ਆਹ ਮਸਜਿਦ ਦੇ ਤੇ ਇੱਥੇ ਹੀ ਆ ਪਾਰਕ, ਇੱਕ ਛੋਟੀ ਜਿਹੀ ਪਾਰਕਿੰਗ ਹੈ। ਹਾਂ ਨੌਜਵਾਨਾਂ, ਕਿਹੜੀ ਲਈ ਆਈਸਕ੍ਰੀਮ? ਹਟਦਾ ਨਹੀਂ, ਚੱਕ ਲਈ ਕਹਿੰਦਾ। ਤੇ ਆਹ ਛੋਟਾ ਜਿਹਾ ਰੈਸਟੋਰੈਂਟ ਆ ਤੇ ਆਪਣੀ ਪਿਘਲ ਗਈ, ਖਾ ਲਈ ਹੁਣ, ਨਹੀਂ ਤਾਂ ਇਹਨੇ ਥੱਲੇ ਡੈਪਣਾ ਬਾਬਿਓ।
ਇਹ ਕਹਿੰਦੀ ਪਿਘਲ ਗਈ, ਖਾ ਲਾ। ਕੈਮਰਾ ਫੜਾ ਦੇ ਕੈਮਰਾਮੈਨ ਨੂੰ, ਕੈਮਰਾਮੈਨ ਨੂੰ ਕੈਮਰਾ ਫੜਾ ਦੇ।
ਪਹਿਲਾਂ ਪਹਿਲਾਂ ਚੱਕ ਲਈ ਆ ਉਹਨੂੰ ਪਹਿਲੀ ਉਂਗਲ ਦੇ ਨਾਲ। ਤੇ ਮਿਲਦੇ ਆ ਫਿਰ ਤੁਹਾਨੂੰ। ਆਓ ਖੜੀ ਆ ਆਪਣੀ ਨਿੰਮੋ ਜੈਨ, ਉੱਥੇ ਮਿਲਦੇ ਆ ਫਿਰ। ਗੱਡੀ ਖਾਲੀ ਹੋ ਗਈ ਆ ਜੀ ਤੇ ਆਪਾਂ ਚੱਲੇ ਆ DIP ਤੋਂ ਦੁਬਾਰਾ ਸ਼ਾਰਜਾ, ਤੇ ਤੁਹਾਨੂੰ ਦਿਖਾਉਂਦੇ ਆ ਫਿਰ ਸ਼ਾਰਜੇ ਨੂੰ ਜਾਂਦੇ ਰੋਡ 311, ਜਿਹਨੂੰ ਮੈਕਸੀਕੋ ਵਾਲੀ ਕੰਧ ਕਹਿ ਦਿੰਦੇ ਆ। ਜਿਵੇਂ ਮੈਕਸੀਕੋ ਵਾਲੀ ਕੰਧ ਟੱਪਣੀ ਔਖੀ ਆ ਨਾ ਕਹਿੰਦੇ, ਉਵੇਂ ਹੀ ਇਹ 311 ਟੱਪਣਾ ਔਖਾ। ਦੇਖਦੇ ਆ ਫਿਰ ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਵੀ ਪਤਾ ਲੱਗ ਜੂ ਮੈਂ ਕਿਉਂ ਕਹਿਣਾ ਵੀ ਮੈਕਸੀਕੋ ਵਾਲੀ ਕੰਧ ਦਾ ਬਰਾਬਰੀ ਮੁਕਾਬਲਾ ਕਰਦਾ ਹੈ ਕਿ 311 ਰੋਡ। ਤੁਹਾਨੂੰ ਜਲਦੀ ਪਤਾ ਲੱਗ ਜੂ। ਠੀਕ ਹੈ ਜੀ, ਚਲੋ ਦਿਖਾਉਂਦੇ ਆ ਜੀ ਫਿਰ ਉੱਥੇ ਜਾ ਕੇ। ਸਾਲੇ ਚੋਬਰ ਵੀ ਆਪਾਂ ਨਾਲ ਚੱਕੀ ਬੈਠੇ ਆ, ਇਹਨਾਂ ਨੂੰ ਹੁਣ ਆਪਾਂ ਘਰੇ ਲਾਵਾਂਗੇ, ਇਹਨਾਂ ਨੂੰ ਘਰੇ ਆਪਾਂ ਕੱਢਾਂਗੇ ਫਿਰ। ਹੁਣ ਕੀ ਹੋਵਾਂਗੇ, ਟਾਈਮ ਲੱਗ ਜਾਣਾ, ਦਿਖਾਉਂਦੇ ਆ ਤੁਹਾਨੂੰ ਬਾਕੀ। ਮੈਕਸੀਕੋ ਵਾਲੀ ਕੰਧ ਆਪਾਂ ਦੇਖ ਲਓ ਕੀ ਹਾਲਾਤ ਹੈ। 6 ਟਰੈਕ ਨੇ, 6 ਦੇ 6 ਫੁੱਲ ਆ। ਤੇ ਉਹ ਆ ਗਿਆ ਏਅਰਪੋਰਟ ਆਪਣੇ ਲੈਫਟ ਸਾਈਡ ਤੇ, ਆ ਮੈਟਰੋ ਸਟੇਸ਼ਨ ਆ ਗਿਆ। ਤੇ ਆਹ ਹੈ ਨਾ 10 ਕਿਲੋਮੀਟਰ ਹੈ ਜਾਮ, 8-10 ਕਿਲੋਮੀਟਰ ਹੈ। ਇਹ ਇਦਾਂ ਹੀ ਹੈ, ਇਹ ਅੱਜ ਨਹੀਂ, ਇਹ ਡੇਲੀ ਡੇਲੀ ਵਾਲਾ ਤੂੰ ਇਦਾਂ ਹੀ ਰਹਿੰਦਾ। ਇਹ ਇੰਨੀ ਟਰੈਕ ਨੇ ਤੇ ਇੰਨੇ ਹੀ ਜਾਮ ਰਹਿਣਾ ਹੀ ਰਹਿਣਾ। ਇਹ ਹੁਣ ਲੱਗ ਗਿਆ, ਹੁਣ ਇਹ ਰਾਤ ਦੇ 8 9 9 ਵੱਜ ਜਾਂਦੇ, 9 9:30 ਵਜੇ ਮਾੜਾ ਕੁ ਰਾਹਤ ਮਿਲਦੀ ਹੈ ਤੇ ਨਹੀਂ ਉਹਨਾਂ ਟਾਈਮ ਹੁਣ ਇਦਾਂ ਹੀ ਰਹਿਣਾ। ਦੇਖ ਲਓ 6 ਟਰੈਕਾਂ ਨੇ। ਹਾਂਜੀ, ਗੱਡੀ ਪਾਰਕ ਕਰ ਦਿੱਤੀ ਆਪਾਂ ਤੇ ਹੁਣ ਆਪਾਂ ਇੱਥੇ ਕਾਰ ਚੱਕ ਕੇ ਘਰੇ ਜਾਵਾਂਗੇ। ਕਾਰ ਆਪਣੀ ਖੜੀ ਆ ਉੱਥੇ ਤੇ ਬਸ ਚੱਕ ਕੇ ਘਰੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਫਿਰ।